ਸੀ ਧਰਤੀ ਮਾਤਾ ਰੋਈ।
ਓ ਸਭ ਫਰਜ਼ ਭੁੱਲੇ ਤੇ ਜਾਂਦੀ ਬਾੜ ਖੇਤ ਨੂੰ ਖਾਈ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਸਤੀਆਂ ਦੇ ਸਤ ਲੁੱਟੇ ਜਾ ਰਹੇ, ਸੀ ਵਿੱਚ ਸ਼ਰੇ ਬੁਜਾਰਾ। ਪੰਡਤ ਵੇਦ ਪੁਰਾਣ ਨੂੰ ਭੁੱਲੇ, ਮੱਚੀਆਂ ਹਾਹਾਕਾਰਾਂ।
ਓ ਸੱਚ ਬੋਲੇ ਤਬਰੇਜ ਦੀ ਜਾਂਦੀ ਪੁੱਠੀ ਖੱਲ ਲੁਹਾਈ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਚਾਰ ਚੁਫੇਰੇ ਕੂੜ ਪਸਰਿਆ, ਚਾਰ ਚੁਫੇਰੇ ਕੂੜ ਪਸਰਿਆ, ਸੱਚ ਨਜ਼ਰ ਨਾ ਆਵੇ। ਹੰਗਤਾਂ ਹੇਠ ਲਤਾੜੀ ਖਲਕਤ, ਰੋਵੇ ਤੇ ਕੁਰਲਾਵੇ।
ਹਾਂ, ਸਿਰ ਉੱਚਾ ਕਰ ਤੁਰ ਨਹੀਂ ਸਕਦੇ ਜੱਟ ਛੀਂਬੇ ਤੇ ਨਾਈ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਪਰਜਾ ਪਾਲਕ ਰਾਜੇ ਵੇਖੋ, ਲਹੂ ਪਰਜਾ ਦਾ ਪੀਂਦੇ। ਫੱਟਣ ਵਿਲਕਣ ਵੈਦ ਜਰਾਹ ਨਹੀਂ, ਫੱਟ ਦੁਖੀਆਂ ਦੇ ਸੀਂਦੇ।
ਓ ਧਰਮ ਦੇ ਠੇਕੇਦਾਰ ਵੀ ਜਾਂਦੇ, ਧਰਮ ਦੇ ਠੇਕੇਦਾਰ ਵੀ ਜਾਂਦੇ, ਪਾਪ ਦੀ ਮੱਸਿਆ ਨਹਾਈ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਦੇ ਪਏ ਮਨੂਨੇ ਪਾੜੇ। ਐਸਾ ਦੇਸ਼ ਚ ਜ਼ਹਿਰ ਬੀਜਿਆ, ਬੋਲ ਸਕਣ ਨਾ ਮਾੜੇ।
ਓ ਮਰਿਆ ਕਿਵੇਂ ਸਬੂਤ ਉਸ ਦੀ ਪੱਕੀ ਠੋਸ ਗਵਾਹੀ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਸ਼ੂਦਰ ਗਲ ਵਿੱਚ ਟੱਲੀ ਪਾਵੇ, ਸ਼ੂਦਰ ਗਲ ਵਿੱਚ ਟੱਲੀ ਪਾਵੇ, ਪਾਰ ਹੋਵੇ ਜੇ ਜਾਣਾ। ਪੰਡਤ ਦੇ ਨਾਲ ਵੈਸ਼ ਕੋਈ ਬਹਿ ਕੇ ਖਾ ਨਹੀਂ ਸਕਦਾ ਖਾਣਾ।
ਓ ਰਵਿਦਾਸ ਤੇ ਨਾਮਦੇਵ ਦੀ ਸਾਖੀ ਜੈ ਫਰਮਾਈ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਮੁੱਲਾ ਕਾਜੀ ਅਤੇ ਮੌਲਾਣੇ ਫਰਜ਼ ਆਪਣਾ ਭੁੱਲੇ। ਹਜ਼ਰਤ ਦੀਆਂ ਹਦਾਇਤਾਂ ਛੱਡ ਕੇ ਪਾਪ ਕਰਨ ਤੇ ਤੁੱਲੇ।
ਓ ਦਇਆ ਧਰਮ ਸੰਤੋਖ ਨਹੀਂ ਰਹਿ ਗਿਆ, ਹਾਂ, ਦਇਆ ਧਰਮ ਸੰਤੋਖ ਨਹੀਂ ਰਹਿ ਗਿਆ, ਜ਼ੁਲਮ ਹਨੇਰੀ ਛਾਈ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਮੱਥੇ ਤੇ ਹੱਥ ਮਾਰ ਕੇ ਰੋਂਦੇ ਕਈ ਕਰਮਾਂ ਦੇ ਮਾਰੇ, ਮੰਝ ਧਾਰ ਵਿੱਚ ਫਸਿਆ ਬੇੜਾ ਲਾਵੇ ਕੌਣ ਕਿਨਾਰੇ।
ਉਹ ਪੈਰ ਚੋਰ ਤੇ ਸਾਧ ਧਾੜ ਵੀ ਬੈਠੇ ਫਰਜ਼ ਭੁਲਾਈ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਪਰਮ ਆਤਮਾ ਭੇਜ ਆਤਮਾ ਆ ਕੇ ਠੰਡ ਵਰਤਾ ਦੇ, ਈਰਖਾ ਦੀ ਅੱਗ ਠੰਡੀ ਹੋ ਜੇ ਮੀਂਹ ਮਿਹਰਾਂ ਦਾ ਪਾ ਦੇ।
ਓ ਮਚਿਆ ਨੇਰ ਸੁਲੱਖਣ ਸਿੰਘਾ, ਮਚਿਆ ਨੇਰ ਸੁਲੱਖਣ ਸਿੰਘਾ, ਧਰਤੀ ਮਾਂ ਕੁਰਲਾਈ। ਧਰਮ ਦੇ ਆਗੂ ਬਣੇ ਪਖੰਡੀ, ਰਾਜੇ ਬਣੇ ਕਸਾਈ।
ਦੁੱਖਾਂ ਮਾਰੀ ਧਰਤੀ ਰੱਬ ਦੇ ਅੱਗੇ ਇਉਂ ਪੁਕਾਰਦੀ, ਹੁਣ ਤਾਂ ਪਾਪਾਂ ਦੀ ਅੱਗ ਹੋ ਗਈ ਮੇਰੇ ਦਾਤਿਆ, ਪੈ ਗਈ ਖਤਰੇ ਦੇ ਵਿੱਚ ਹੋਂਦ ਜਾਪੇ ਸੰਸਾਰ ਦੀ। ਜਿਨ੍ਹਾਂ ਦੇਣਾ ਸੀ ਉਪਦੇਸ਼ ਜਗਤ ਨੂੰ ਧਰਮ ਦਾ, ਪੱਟੀ ਨਿੱਤ ਪੜਾਉਂਦੇ ਰਹਿੰਦੇ ਅਤਿਆ ਚਾਰ ਦੀ। ਜੇ ਤੂੰ ਚਾਹੁੰਦਾ ਏ ਤੇ ਇਹ ਦੁਨੀਆ ਤੇਰੀ ਵਸਦੀ ਰਹੇ, ਭੇਜ ਕੋਈ ਰੱਬੀ ਰੂਹ ਨਿਰੰਕਾਰ ਦੀ। ਸੀਤਲ ਮੈਂ ਨਹੀਂ ਜਿਉਣਾ ਹੁਣ ਹੋਰ ਕਿਸੇ ਭੁਲੇਖੇ ਤੇ, ਇਨਸਾਨੀ ਜਾਮਾ ਹੋਵੇ ਤੇ ਜੋਤ ਹੋਵੇ ਨਿਰੰਕਾਰ ਦੀ। ਧਰਤੀ ਦੇ ਲੋਕਾਂ ਪੁਕਾਰਾਂ ਕੀਤੀਆਂ, ਰੱਬ ਜੀ ਹੁਣ ਤੇ ਆਪ ਆਵੇਂ ਤੇ ਗੱਲ ਫੇਰ ਬਣਦੀ ਹੈ। ਜਿਹੜੀ ਗੱਲ ਭਾਈ ਗੁਰਦਾਸ ਜੀ ਨੇ ਆਖਿਆ ਨਾ, ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਪ੍ਰਮਾਤਮਾ ਦਾ ਸਾਕਾਰ ਰੂਪ ਦੀਨ ਦੁਨੀਆ ਦੇ ਮਾਲਕ ਬਾਬਾ ਨਾਨਕ ਜੀ ਨੂੰ ਆਉਣ ਵਾਸਤੇ ਇਸ ਧਰਤੀ ਤੇ ਲੋਕਾਂ ਨੇ ਪੁਕਾਰਾਂ ਕੀਤੀਆਂ। ਤੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਨਾ ਬਲਿਓ ਚਿਰਾਗ ਦੇ ਵਿੱਚ ਇੱਕ ਗੱਲ ਲਿਖੀ ਹੈ। ਉਹ ਕਹਿੰਦੇ ਰਾਜ ਸੀ ਉਸ ਵੇਲੇ ਲੋਧੀਆਂ ਦਾ, ਤੇ ਇਹਨਾਂ ਦੇ ਕੋਲੋਂ ਦਿੱਲੀ ਦੀਆਂ ਕੰਧਾਂ ਤੋਂ ਬਾਹਰ ਕੋਈ ਨਹੀਂ ਸੀ ਡਰਦਾ। ਵੀ ਜਦੋਂ ਰਾਜੇ ਹੀ ਕਾਮੀ ਹੋ ਜਾਣ, ਸ਼ਰਾਬੀ ਹੋ ਜਾਣ, ਤੇ ਉਦੋਂ ਫਿਰ ਪ੍ਰਸ਼ਾਸਨ ਕਿੱਥੇ ਉਹਦੇ ਕੋਲੋਂ ਡਰਦਾ। ਮੈਂ ਉਦੋਂ ਦੀ ਗੱਲ ਕਰਨ ਡਿਆ, ਤੁਸੀਂ ਅੱਜ ਬਾਰੇ ਬਾਰੇ ਸੋਚ ਲੈਂਦੇ ਹੋਵੋਗੇ ਵੀ ਉਹ ਵੀ ਸ਼ਾਮਾਂ ਨੂੰ ਇਹੋ ਕੰਮ ਕਰਦੇ, ਵੀ ਉਹ ਵੀ ਤੇ ਇਦਾਂ ਹੀ ਆ। ਤਾਂ ਹੀ ਤੇ ਅੱਜ ਲੁੱਟ ਖਸੁੱਟ ਡਾਕੇ ਧਾੜੇ, ਮੇਰਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਕਿਉਂਕਿ ਮੈਂ ਬਾਬੇ ਨਾਨਕ ਦੇ ਮਾਰਗ ਦਾ ਪਾਂਧੀ ਹਾਂ। ਹੁਣ ਕਹਿੰਦੇ ਵੀ ਦਿੱਲੀ ਦੀਆਂ ਕੰਧਾਂ ਤੋਂ ਬਾਹਰ ਕੋਈ ਨਹੀਂ ਡਰਦਾ ਲੋਧੀਆਂ ਤੋਂ। ਤੇ ਮੇਰੇ ਮਨ 'ਚ ਕੁਦਰਤੀ ਗੱਲ ਆਈ, ਮੈਂ ਕਿਹਾ ਪ੍ਰਿੰਸੀਪਲ ਸਾਹਿਬ ਗੱਲ ਤੇ ਤੁਹਾਡੀ ਠੀਕ ਹੈ ਵੀ ਉਦੋਂ ਲੋਧੀਆਂ ਦਾ ਰਾਜ ਤੇ ਦਿੱਲੀ ਦੀਆਂ ਕੰਧਾਂ ਤੋਂ ਬਾਹਰ ਕੋਈ ਨਹੀਂ ਡਰਦਾ, ਵੀ ਚਲੋ ਉਹਨਾਂ ਕੁ ਪ੍ਰਬੰਧ ਸੀ ਜਿੱਥੇ ਕੋ ਬੈਠੇ ਸੀ। ਤੇ ਅੱਜ ਮੋਦੀਆਂ ਦਾ ਰਾਜ ਆ, ਅੱਜ ਦਿੱਲੀ ਦੀਆਂ ਕੰਧਾਂ ਦੇ ਅੰਦਰ ਵੀ ਕੋਈ ਨਹੀਂ ਜੇ ਡਰਦਾ। ਜੇ ਡਰਦੇ ਹੁੰਦੇ ਨਾ ਤੇ ਫਿਰ ਉਹ ਦਿੱਲੀ ਵਰਗੇ ਸ਼ਹਿਰਾਂ ਵਿੱਚ ਨਿਰਭਇਆ ਵਰਗੇ ਕਾਂਡ ਨਾ ਹੁੰਦੇ।
ਉੱਥੇ ਧੀਆਂ ਦੀ ਇੱਜ਼ਤ ਨਾ ਲੁੱਟੀ ਜਾਂਦੀ ਹੁੰਦੀ। ਉਹ ਕਠੂਏ ਵਰਗੇ ਸ਼ਹਿਰਾਂ ਦੇ ਵਿੱਚ ਅੱਠ ਸਾਲ ਦੀ ਬੱਚੀ ਆਸਮਾ, ਉਹਦੀ ਅੱਠ ਦਿਨ ਮੰਦਰ ਦੇ ਵਿੱਚ ਪੱਤ ਲੁੱਟੀ ਗਈ। ਤੇ ਲੁੱਟਣ ਵਾਲਿਆਂ ਵਿੱਚ ਕੌਣ? ਇੱਕ ਮੰਦਰ ਦਾ ਪੁਜਾਰੀ ਸਾਂਝੀ ਰਾਮ। ਕੱਲਾ ਇਹ ਨਹੀਂ ਉਦੋਂ ਹੀ ਧਰਮ ਦੇ ਆਗੂ ਬਣੇ ਪਖੰਡੀ, ਅੱਜ ਵੀ ਬਹੁਤ ਕੁਝ ਜਿਹੜਾ ਸਮਾਜ ਦੇ ਵਿੱਚੋਂ ਸਾਨੂੰ ਲੱਭ ਪਵੇਗਾ। ਅੱਠ ਸਾਲ ਦੀ ਬੱਚੀ ਆਸਮਾ, ਅੱਠ ਦਿਨ ਉਹਦੀ ਮੰਦਰ 'ਚ ਪੱਤ ਲੁੱਟੀ ਗਈ। ਲੁੱਟਣ ਵਾਲਿਆਂ ਵਿੱਚ ਇੱਕ ਮੰਦਰ ਦਾ ਪੁਜਾਰੀ ਸਾਂਝੀ ਰਾਮ ਤੇ ਨਾਲ ਪੁਲਿਸ ਦੇ ਬੰਦੇ। ਉਲਟੀ ਵਾਰ ਜਿਹੜੀ ਉਹ ਖੇਤ ਨੂੰ ਖਾ ਰਹੀ। ਜੇ ਉਦੋਂ ਦਾ ਰਾਜ ਪ੍ਰਬੰਧ ਨਹੀਂ ਨਾ ਚੰਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਰਾਜੇ ਕੁਲੀ ਨਿਆਉ ਕੀ, ਰਾਜੇ ਨੂੰ ਨਿਆਂਕਾਰੀ ਹੋਣਾ ਚਾਹੀਦਾ, ਪ੍ਰਜਾ ਦਾ ਸੇਵਕ ਹੋਣਾ ਚਾਹੀਦਾ। ਜੇ ਉਧਰ ਰਾਜੇ ਨਿਆਂਕਾਰੀ ਨਹੀਂ ਸੀ ਨਾ, ਤੇ ਅੱਜ ਵੀ ਰਾਜੇ ਨਿਆਂਕਾਰੀ ਨਹੀਂ। ਮੇਰੇ ਬਚਨ ਖਿਮਾ ਦੇ ਵਿੱਚ ਰੱਖਿਓ ਜੀ। ਪੰਜ ਸੌ ਛਪੰਜਾ ਸਾਲ ਲੰਘ ਗਏ ਤੇ ਗੱਲ ਉਹੀ ਹੈ, ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਤਬਦੀਲੀ ਬਹੁਤੀ ਵੱਡੀ ਜਿਹੜੀ ਉਹ ਨਹੀਂ ਆਈ। ਤੇ ਮੇਰੇ ਬਚਨ ਖਿਮਾ ਦੇ ਵਿੱਚ ਰੱਖਿਓ ਜੀ। ਧਰਮ ਦੀ ਦੁਨੀਆ ਦੇ ਵਿੱਚ ਵੀ ਇੰਨਾ ਕੁ ਜ਼ਿਆਦਾ ਅੱਜ ਪਖੰਡ। ਬਾਬੇ ਨੇ ਜੋੜਿਆ ਸੀ ਸ਼ਬਦ ਦੇ ਨਾਲ, ਅਸੀਂ ਸ਼ਬਦ ਨੂੰ ਛੱਡ ਕੇ ਤੇ ਸਰੀਰਾਂ ਦੇ ਪੁਜਾਰੀ ਬਣ ਕੇ ਬਹਿ ਗਏ। ਅੱਜ ਜਿਨ੍ਹਾਂ ਦੇ ਪਾਜ ਖੁੱਲਦੇ ਨਾ, ਤੇ ਮੁੜ ਕੇ ਜਿੱਦਣ ਪਾਜ ਖੁੱਲਦੇ ਫਿਰ ਜੇਲ੍ਹਾਂ ਦੇ ਅੰਦਰ ਜਾਂਦੇ, ਰੇਪਿਸਟ ਨਿਕਲਦੇ, ਬਲਾਤਕਾਰੀ ਨਿਕਲਦੇ, ਉਹ ਸਾਡੇ ਹੀ ਬਣਾਏ ਹੋਏ ਨੇ। ਜਦੋਂ ਅਸੀਂ ਭਰ ਭਰ ਕੇ ਉਹਨਾਂ ਦੇ ਕੋਲ ਗੱਡੀਆਂ ਜਾਂਦੇ। ਮੇਰੇ ਬੱਚੇ ਨੂੰ ਮੈਂ ਫਿਰ ਮਾਫੀ ਮੰਗ ਲਿਆ। ਆ ਬੈਠੀ ਬਾਬੇ ਨਾਨਕ ਦੀ ਫੌਜ, ਸਾਡਾ ਜ਼ਿਲ੍ਹਾ ਗੁਰਦਾਸਪੁਰ ਤੇ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਸ਼ਹਿਰ ਪੈਂਦਾ ਕਾਦੀਆਂ, ਜਿਹਨੂੰ ਮਿਰਜੇ ਦੀਆਂ ਕਾਦੀਆਂ ਕਹਿੰਦੇ। ਕੋਈ ਸੱਜਣਾ ਨੇ ਸੁਣਿਆ ਹੋਵੇਗਾ, ਪੜ੍ਹਿਆ ਹੋਵੇਗਾ, ਵੇਖਿਆ ਹੋਵੇਗਾ। ਉੱਥੋਂ ਦਾ ਨਾ ਇੱਕ ਹੁਣ ਮਿਰਜ਼ਾ ਉਹ ਨਹੀਂ ਜਿਹੜਾ ਜੰਡ ਥੱਲੇ ਵੱਢਿਆ ਗਿਆ, ਉਹਦੇ ਨਾਂ ਤੇ ਨਹੀਂ, ਉਹਨਾਂ ਦਾ ਵੱਡਾ ਖਲੀਫਾ ਹੋਇਆ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ। ਉਹਨੇ ਬਾਬਾ ਨਾਨਕ ਜੀ ਦਾ ਜੀਵਨ ਪੜ੍ਹਿਆ ਤੇ ਫਿਰ ਉਹਨੇ ਲਿਖਿਆ। ਉਹ ਕਹਿੰਦਾ ਹੱਦ ਹੋ ਗਈ ਬਾਬਾ ਨਾਨਕ ਜੀ ਵਾਲੀ ਵੀ ਇਹ ਗੱਲ ਲਿਖੀ ਉਸ ਬੰਦੇ ਨੇ। ਤੇ ਜੇ ਅੱਗੋਂ ਸਵਾਲ ਕਰੇ ਕੋਈ ਵੀ ਕਾਹਦੀ ਹੱਦ, ਉਹ ਕਹਿੰਦਾ ਜਿੱਦਣ ਪ੍ਰਚਾਰ ਵਾਸਤੇ ਕੋਈ ਸਾਧਨ ਨਹੀਂ, ਕੋਈ ਰੇਡੀਓ ਨਹੀਂ, ਕੋਈ ਟੀਵੀ ਨਹੀਂ, ਕੋਈ ਅਖਬਾਰ ਨਹੀਂ, ਆਉਣ ਜਾਣ ਵਾਸਤੇ ਕੋਈ ਸਕੂਟਰ ਨਹੀਂ, ਸਾਈਕਲ ਨਹੀਂ, ਕੋਈ ਰੇਲ ਗੱਡੀ ਨਹੀਂ, ਕੋਈ ਜਹਾਜ਼ ਨਹੀਂ, ਬਾਬਾ ਨਾਨਕ ਜੀ ਪੈਦਲ ਚੱਲ ਚੱਲ ਕੇ ਲੋਕਾਂ ਕੋਲ ਗਏ ਤੇ ਉਹ ਕਹਿੰਦਾ ਤਿੰਨ ਕਰੋੜ ਸਿੱਖ ਬਣਾਏ ਗੁਰੂ ਨਾਨਕ ਸਾਹਿਬ ਨੇ, ਤਿੰਨ ਕਰੋੜ। ਇਹ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਵਾਲਾ ਕਹਿੰਦਾ। ਤੇ ਜੇ ਭਾਈ ਗੁਰਦਾਸ ਜੀ ਨੂੰ ਪੁੱਛੀਏ ਨਾ ਵੀ ਤੁਹਾਡੀ ਨਜ਼ਰ 'ਚ ਗਿਣਤੀ ਕਿੰਨੇ ਕੁ, ਤੇ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ? ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ। ਇੱਥੇ ਅੱਜ ਜਿੰਨੀ ਉੱਚੀ ਥਾਂ ਦੇ ਉੱਤੇ ਬੈਠੇ, ਬੰਦਾ ਗੱਡੀ ਦੇ ਉੱਤੇ ਆਉਣ ਲੱਗਿਆ ਸੌ ਵਾਰੀ ਸੋਚਦਾ, ਤੇ ਗੁਰੂ ਨਾਨਕ ਸਾਹਿਬ ਪੈਦਲ ਚੱਲ ਚੱਲ ਕੇ ਪਹੁੰਚਦੇ ਨੇ ਇਹਨਾਂ ਥਾਵਾਂ ਦੇ ਉੱਤੇ। ਕਦੇ ਮੱਕੇ ਚਲੇ ਜਾਂਦੇ, ਕਦੇ ਮਸਜਿਦ ਚ ਚਲੇ ਜਾਂਦੇ ਨੇ, ਕਦੇ ਜਗਨਨਾਥਪੁਰੀ ਚਲੇ ਜਾਂਦੇ ਨੇ। ਤੇ ਸਮਝਾਉਣ ਦਾ ਤਰੀਕਾ ਗੁਰੂ ਨਾਨਕ ਸਾਹਿਬ ਦਾ ਲੋਕਾਂ ਨੂੰ ਬਹੁਤ ਵਧੀਆ ਸੀ। ਇੱਕੋ ਗੱਲ ਸੀ, ਬਾਬਾ ਨਾਨਕ ਜੀ ਕਹਿੰਦੇ ਇਨਸਾਨ ਬਣ ਜਾ, ਚੰਗਾ ਇਨਸਾਨ ਬਣ ਜਾ, ਵਿਖਾਵੇ ਦੀ ਜ਼ਿੰਦਗੀ ਨਾ ਜੀਓ।
ਕਿਸੇ ਨੂੰ ਦਬਕਾ ਨਹੀਂ ਮਾਰਨਾ। ਲੋਕ ਇਕੱਠੇ ਹੋਏ ਹੁੰਦੇ ਸੀ, ਬਾਬਾ ਨਾਨਕ ਜੀ ਉੱਥੇ ਜਾ ਕੇ ਕੁਝ ਅਜਿਹਾ ਕਰਦੇ ਸਨ, ਲੋਕ ਬਾਬਾ ਜੀ ਦੇ ਉੱਤੇ ਸਵਾਲ ਕਰਦੇ ਸਨ, ਸਵਾਲਾਂ ਦੇ ਜਵਾਬ ਦੇ ਕੇ ਬਾਬਾ ਨਾਨਕ ਜੀ ਧਰਮ ਦਾ ਉਪਦੇਸ਼ ਦੇ ਦਿਆ ਕਰਦੇ ਸਨ। ਲੋਕੀ ਸੂਰਜ ਨੂੰ ਪਾਣੀ ਦਿੰਦੇ ਨੇ, ਬਾਬਾ ਆਪਣੇ ਖੇਤਾਂ ਵਾਲੇ ਪਾਸੇ ਨੂੰ ਪਾਣੀ ਦੇ ਰਹੇ ਆ। ਲੋਕੀ ਕਹਿੰਦੇ ਵੀ ਇਹ ਕੀ? ਬਾਬਾ ਜੀ ਕਹਿੰਦੇ ਮੇਰੇ ਖੇਤ ਨੇ ਇੱਧਰ, ਉਧਰ ਨੂੰ ਪਾਣੀ ਦੇ ਰਿਹਾ। ਉਹਨੇ ਵੀ ਏਡੀ ਦੂਰ, ਕਿੰਨੀ ਕੁ ਦੂਰ ਤੁਹਾਡੇ ਖੇਤ? ਬਾਬਾ ਜੀ ਕਹਿੰਦੇ ਚਾਰ ਸੌ ਮੀਲ। ਕਹਿੰਦੇ ਚਾਰ ਸੌ ਮੀਲ ਤੇ ਪਾਣੀ ਪਹੁੰਚ ਜੂ? ਗੁਰੂ ਨਾਨਕ ਸਾਹਿਬ ਕਹਿੰਦੇ ਤੁਸੀਂ ਕਿਹਨੂੰ ਪਾਣੀ ਦਿੰਦੇ ਪਏ? ਅਸੀਂ ਸੂਰਜ ਨੂੰ। ਬਾਬਾ ਜੀ ਕਹਿੰਦੇ ਸੂਰਜ ਕਿੰਨੀ ਦੂਰ ਹੈ? ਹੱਥ ਜੋੜ ਕੇ ਕਹਿੰਦੇ ਬਾਬਾ ਜੀ ਦੂਰੀ ਦਾ ਤੇ ਪਤਾ ਹੀ ਨਹੀਂ। ਤੇ ਕਹਿੰਦੇ ਵੀ ਕਿੱਦਾਂ ਜਾਊ ਪਾਣੀ ਜਿੱਥੇ ਤੁਹਾਨੂੰ ਪਤਾ ਹੀ ਨਹੀਂ? ਖੇਤੀ ਨੂੰ ਦਿੱਤਾ ਤਾਂ ਕੁਝ ਨਾ ਕੁਝ ਸਵਾਰੂ, ਆ ਸੂਰਜ ਵਾਲੇ ਪਾਸੇ ਨੂੰ ਤੁਸੀਂ ਮੂੰਹ ਚੁੱਕਿਆ, ਇੱਧਰ ਕੀ ਸਵਾਰਿਆ ਜਾਊਗਾ? ਲੋਕੀ ਦੀਵੇ ਬਾਲ ਕੇ ਆਰਤੀ ਕਰਦੇ ਪਏ। ਬਾਬਾ ਨਾਨਕ ਜੀ ਕਹਿੰਦੇ ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ, ਜਨਕ ਗੋਤੀ ਧੂਪ ਮਲਿਆਣ ਲੋ ਪਵਨ ਚਵਰੋ ਕਰੇ ਸਗਲ ਬਨਵਾਏ ਫਲੰਤ ਜੋਤੀ। ਭਾਵ ਮੇਰੇ ਕਹਿਣ ਦਾ ਬਾਬੇ ਨੇ ਸ਼ਬਦ ਦੇ ਨਾਲ ਜੋੜਿਆ ਸੀ। ਅੱਜ ਫੇਰ ਕਿਤੇ ਨਾ ਕਿਤੇ ਮੇਰੀ ਬੇਨਤੀ ਖਿਮਾ ਵਿੱਚ ਰੱਖਿਓ ਗੁਰੂ ਕੇ ਸਿੱਖੋ, ਅਸੀਂ ਬਾਬੇ ਨਾਨਕ ਨੂੰ ਮੰਨਦੇ ਤੇ ਹਾਂ, ਪਰ ਬਾਬੇ ਨਾਨਕ ਦੀ ਨਹੀਂ ਮੰਨਦੇ। ਅਸੀਂ ਬਾਬੇ ਨਾਨਕ ਨੂੰ ਮੰਨਦੇ ਹਾਂ, ਪਰ ਬਾਬੇ ਨਾਨਕ ਦੀ ਨਹੀਂ ਮੰਨਦੇ। ਸਵੇਰ ਵੇਲੇ ਸਿੱਖ ਪੜ੍ਹਦਾ,
ਤੂੰ ਨਹੀਂ ਕਦੇ ਮੈਦਾਨ ਵਿੱਚ ਢਹਿਣ ਵਾਲਾ, ਤੈਨੂੰ ਢਾਹ ਲਿਆ ਸਾਧਾਂ ਪਖੰਡੀਆਂ ਨੇ। ਤੇਰੇ ਧਰਮ ਚੋਂ ਸੈਂਕੜੇ ਧਰਮ ਬਣ ਗਏ, ਉਹ ਪਾਈਆਂ ਅਕਲ ਨਾਲ ਤੇਰੀਆਂ ਵੰਡੀਆਂ ਨੇ। ਹੁਣ ਵੀ ਸੰਭਲ ਜਾ ਸਮੇਂ ਦੇ ਸੂਰਬੀਰਾ, ਕਿਤੇ ਵੱਟਿਆ ਜਾਵੇ ਨਾ ਮੁੱਲ ਤੇਰਾ। ਕਦਮ ਕਦਮ ਤੇ ਸੰਭਲ ਕੇ ਕਦਮ ਧਰ ਲਈ, ਜਾਵੇ ਖੂਨ ਅਜਾਈਂ ਨਾ ਡੁੱਲ ਤੇਰਾ।
ਖੈਰ ਸਮਾਂ ਬੜੀ ਕਾਹਲੀ ਨਾਲ ਚੱਲਦਾ ਜਾ ਰਿਹਾ। ਹੁਣ ਧਰਤੀ ਦੇ ਲੋਕਾਂ ਪੁਕਾਰਾਂ ਕੀਤੀਆਂ, ਰੱਬ ਦੇ ਘਰ ਤੱਕ ਪਹੁੰਚੀਆਂ। ਤੇ ਇਧਰਲੇ ਬੰਨੇ ਬਾਬਾ ਨਾਨਕ ਜੀ ਦਾ ਪਰਿਵਾਰ ਉਹ ਜਾਮਾ ਰਾਏ ਦੇ ਕੋਲ ਤਰਨਤਾਰਨ ਸਾਹਿਬ ਦੇ ਲਾਗੇ ਪਿੰਡ ਹੈ ਪੱਠੇ ਵਿੰਡ, ਉੱਥੋਂ ਉੱਠ ਕੇ ਗਏ ਸਨ ਰਾਏ ਭੋਏ ਦੀ ਤਲਵੰਡੀ। ਬਾਬਾ ਸ਼ਿਵਰਾਮ ਜੀ, ਬੀਬੀ ਬਨਾਰਸੀ ਦੇਵੀ ਜੀ, ਗੁਰੂ ਨਾਨਕ ਸਾਹਿਬ ਜੀ ਦੇ ਦਾਦਾ ਜੀ, ਦਾਦੀ ਜੀ। ਤੇ ਬਾਬਾ ਸ਼ਿਵਰਾਮ ਜੀ ਨੇ ਰਾਏ ਭੋਏ ਦੇ ਕੋਲ ਜਾ ਕੇ ਪਟਵਾਰੀ ਦੀ ਕਾਰਦਾਰ ਦੀ ਨੌਕਰੀ ਕੀਤੀ। ਉਹਨਾਂ ਦੇ ਘਰ ਇੱਕ ਪੁੱਤਰ, ਹੁਣ ਵੈਸੇ ਬਾਬਾ ਕਾਲੂ ਜੀ ਦਾ, ਮਹਿਤਾ ਕਾਲੂ ਜੀ ਦਾ ਜਨਮ ਪੱਠੇ ਵਿੰਡ ਦਾ ਹੈ, ਇਸੇ ਪਿੰਡ ਹੋਇਆ ਸੀ ਜਨਮ। ਇੱਥੋਂ ਉੱਠ ਕੇ ਗਏ ਸਨ ਉੱਥੇ, ਕਿਉਂਕਿ ਰਾਏ ਭੋਏ ਨੂੰ ਉੱਥੇ ਮੁਰੱਬੇ ਮਿਲੇ ਸਨ।
ਤੇ ਜਾਮਾ ਰਾਏ ਦਾ ਰਹਿਣ ਵਾਲਾ ਸੀ ਰਾਏ ਭੋਏ। ਇੱਥੋਂ ਨੇ ਆਪਣੇ ਲਾਗਲੇ ਲਾਗਲੇ ਪਿੰਡਾਂ ਤੋਂ ਬਹੁਤ ਸਾਰੇ ਲੋਕ ਖੜ ਕੇ ਉੱਥੇ ਵਸਾਏ ਸਨ। ਫਿਰ ਬਾਬਾ ਸ਼ਿਵਰਾਮ ਜੀ ਤੋਂ ਬਾਅਦ ਉਹ ਜ਼ਿੰਮੇਵਾਰੀ ਮਿਲੀ ਬਾਬਾ ਕਾਲੂ ਜੀ ਨੂੰ। ਉਹਨਾਂ ਦਾ ਵਿਆਹ ਉਹ ਚਾਹਲ ਪਿੰਡ ਲਾਹੌਰ ਦੇ ਲਾਗੇ ਸਾਡੇ ਸਤਿਕਾਰਯੋਗ ਮਾਤਾ ਬਾਬਾ ਨਾਨਕ ਜੀ ਦੇ ਮਾਤਾ ਮਾਤਾ ਤ੍ਰਿਪਤਾ ਜੀ ਨਾਲ ਹੋਇਆ। ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ, ਨਾਨਕਿਆਂ ਦੇ ਪਿੰਡ ਲਿਆ, ਨਾਂ ਨਾਨਕੀ ਰੱਖਿਆ ਗਿਆ। ਨਾਨਕੀ ਚੌਵਾਂ ਕੁ ਸਾਲਾਂ ਦੀ ਹੋ ਗਈ। ਉਹਨੇ ਵੇਖਣਾ ਬਾਹਰ ਸਖੀਆਂ ਆਪਣੇ ਵੀਰ ਖਿਡਾਉਂਦੀਆਂ ਫਿਰਦੀਆਂ, ਉਹਨੇ ਆਪਣੀ ਮਾਂ ਕੋਲ ਆਉਣਾ, ਅੰਮੀਏ ਮੇਰਾ ਵੀਰ ਕਦੋਂ ਆਵੇਗਾ, ਮੈਂ ਕਦੋਂ ਖਿਡਾਵਾਂਗੀ? ਮਾਤਾ ਤ੍ਰਿਪਤਾ ਨੇ ਕਹਿਣਾ।